ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜਿਓ ਤੁਸੀਂ। ਵੱਡੀ ਖਬਰ ਰਾਜਾ ਵੜਿੰਗ ਨਾਲ ਜੁੜੀ ਹੋਈ ਹੈ ਤੇ ਐਸਸੀ ਕਮਿਸ਼ਨ ਰਾਜਾ ਵੜਿੰਗ ਨੂੰ ਲੈ ਕੇ ਸਖਤ ਰੋਹ ਵਿੱਚ ਨਜ਼ਰ ਆ ਰਿਹਾ। ਤਾਂ ਐਸਸੀ ਕਮਿਸ਼ਨ ਵੱਲੋਂ ਜਿੱਥੇ ਪਹਿਲਾਂ ਹੀ ਕਈ ਰਿਪੋਰਟਾਂ ਜਿਹੜੀਆਂ ਤਲਬ ਕੀਤੀਆਂ ਗਈਆਂ ਸੀ, ਤਾਂ ਉਧਰ ਹੋਰ ਸਖਤ ਹੁਕਮ ਕਰ ਦਿੱਤੇ ਗਏ ਆ। ਤਾਂ ਪੰਜਾਬ ਪੁਲਿਸ ਨੂੰ 20 ਨਵੰਬਰ ਤੱਕ ਦਾ ਸਮਾਂ ਦਿੱਤਾ ਗਿਆ ਹੈ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ। ਤਾਂ ਦੱਸ ਦਈਏ ਕਿ ਜੋ ਸਾਬਕਾ ਮੰਤਰੀ ਬੂਟਾ ਸਿੰਘ ਤੇ ਜਿਹੜਾ ਵਿਵਾਦਿਤ ਬਿਆਨ ਦਿੱਤਾ ਸੀ ਰਾਜਾ ਵੜਿੰਗ ਵੱਲੋਂ, ਤਾਂ ਉਸ ਨੂੰ ਲੈ ਕੇ ਐਸਸੀ ਕਮਿਸ਼ਨ ਵੱਲੋਂ ਸੁਮੋਟੂ ਲਿਆ ਹੋਇਆ ਹੈ ਤੇ ਉਸੇ ਦੇ ਤਹਿਤ ਕਾਰਵਾਈ ਚੱਲ ਰਹੀ ਹੈ ਤੇ ਡੀਐਸਪੀ ਨੂੰ ਤਲਬ ਕੀਤਾ ਗਿਆ ਸੀ, ਹਾਲਾਂਕਿ ਐਸਐਸਪੀ ਨੂੰ ਤਲਬ ਕੀਤਾ ਗਿਆ ਸੀ, ਜਿਸ ਵਿੱਚ ਕਿ ਡੀਐਸਪੀ ਵੱਲੋਂ ਜਿਹੜੀ ਆ ਰਿਪੋਰਟ ਆ ਉਹ ਪੇਸ਼ ਕੀਤੀ ਗਈ ਹੈ। ਤਾਂ ਰਿਪੋਰਟ ਪੇਸ਼ ਕਰਨ ਸਮੇਂ ਜਿਹੜੀ ਵੀਡੀਓ ਵੀ ਬਣਾਈ ਗਈ ਹੈ ਐਸਸੀ ਕਮਿਸ਼ਨ ਵੱਲੋਂ jasvirsinghgarhi ਵੱਲੋਂ ਅਤੇ ਸਾਰੇ ਸਵਾਲ ਜਵਾਬ ਹੋਏ ਨੇ ਤੇ ਇੱਥੋਂ ਤੱਕ ਕਿਹਾ ਗਿਆ ਹੈ ਕਿ ਆਖਰਕਾਰ ਰਾਜਾ ਵੜਿੰਗ ਦੀ ਗ੍ਰਿਫਤਾਰੀ ਹੁਣ ਤੱਕ ਕਿਉਂ ਨਹੀਂ ਹੋਈ, ਹੁਣ ਤੱਕ ਕਿਉਂ ਨਹੀਂ ਲੱਭਿਆ ਗਿਆ, ਜਿਹੜਾ ਕਿ ਚੋਣ ਪ੍ਰਚਾਰ ਵੀ ਕਰਦੇ ਨਜ਼ਰ ਆ ਰਹੇ ਆ ਤੇ ਵੱਖ-ਵੱਖ ਥਾਵਾਂ ਤੇ ਜਾਂਦੇ ਨਜ਼ਰ ਆ ਰਹੇ ਆ ਤੇ ਪੰਜਾਬ ਪੁਲਿਸ ਦੀ ਅੱਖ ਤੋਂ ਕਿਉਂ ਨਹੀਂ ਉਹ ਅੱਖ 'ਚ ਕਿਉਂ ਨਹੀਂ ਆ ਰਹੇ? ਤਾਂ ਅਜਿਹੇ ਸਵਾਲ ਹੈ ਜਿਹੜੇ ਉਹ ਖੜੇ ਕੀਤੇ ਨੇ ਐਸਸੀ ਕਮਿਸ਼ਨ jasvirsinghgarhi ਵੱਲੋਂ। ਤਾਂ ਮੌਕੇ ਤੇ ਕਿਵੇਂ ਡੀਐਸਪੀ ਨੇ ਸਾਰੀ ਰਿਪੋਰਟ ਜਿਹੜੀ ਆ ਦਿੱਤੀ ਹੈ ਤੇ ਕੀ ਸਵਾਲ ਹੋਏ ਨੇ, ਪਹਿਲਾਂ ਉਹ ਵੀਡੀਓ ਸੁਣੋ ਤੇ ਬਾਅਦ ਵਿੱਚ ਐਕਸ਼ਨ ਮੋਡ ਵਿੱਚ ਕੀ ਕੁਝ ਹੋਰ ਕੁਝ ਹੋਇਆ ਹੈ, ਸਾਡੇ ਪੱਤਰਕਾਰ ਨਾਲ ਅਹਿਮ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ, ਉਹਨਾਂ ਵੱਲੋਂ ਕੀ ਜਵਾਬ ਦਿੱਤਾ ਗਿਆ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਇਹ ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇਹਦੇ 'ਚ ਅਸੀਂ ਰੇਡ ਵੀ ਕਰ ਚੁੱਕੇ ਹਾਂ। ਇਹਦੇ 'ਚ ਸਾਨੂੰ ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸਪੀਡੀ ਸਾਹਿਬ ਸੀ, ਹੋਰ ਵੀ ਡੀਐਸਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸਰ।
ਹਾਂ, ਤਰਨ ਤਾਰਨ ਹੈ ਨਹੀਂ ਚੋਣ ਰੈਲੀ 'ਚ?
ਨਹੀਂ ਸਰ, ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ।
ਕੱਲ੍ਹ ਇਹ ਤਰਨ ਤਾਰਨ ਸੀ, ਫੇਸਬੁੱਕ ਤੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ।
ਠੀਕ ਹੋ ਗਿਆ। ਫੇਰ ਆ ਜਾਓ ਜੀ, ਕੱਲ੍ਹ ਇਹ ਨਵਾਂ ਸ਼ਹਿਰ
ਸਰ, ਸੋਰਸ ਲੱਗੇ ਸਾਡੇ ਸਰ ਜਿਹਦੇ।
ਪੋਸਟ ਪਈ ਹੋ ਆ,
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ,
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ, ਉਹ ਸਰ ਕੁਛ ਕਰ
ਹੂੰ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਮੈਂ ਕਿਹਾ ਸਰ ਬਿਲਕੁਲ ਸਾਰਾ ਕੁਛ ਤੁਸੀਂ ਫਾਈਲ ਦੇਖੋ ਕੰਪਲੀਟ ਕੀਤੀ ਹੈ ਸਰ, ਬਿਲਕੁਲ।
ਹਾਂ ਬਈ, ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਨਾ ਸਰ, ਅਸੀਂ ਉਹ ਕਰ ਲੈਂਦੇ ਜੀ ਕੰਪਲੀਟ, ਕਰਾਂਗੇ ਜੀ ਸਰ, ਬਿਲਕੁਲ।
ਹੂੰ, ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਤੁਸੀਂ
ਸਰ, ਟੈਕਨੀਕਲ ਤੇ ਸਰ ਹਫ਼ਤਾ 10 ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ, ਜਿਹੜਾ 65B ਦਾ ਸਰਟੀਫਿਕੇਟ ਲੈਣਾ ਸਰ, ਉਹ ਓਰੀਜਨਲ।
ਕਿੱਥੋਂ ਮਿਲਣਾ ਉਹ?
ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ।
ਕਿੱਥੋਂ?
ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ ਡੀਆਈਜੀ ਆਫਿਸ ਦੇ ਵਿੱਚ ਹੈਗਾ।
ਫੋਰੈਂਸਿਕ ਲੈਬ ਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਹਾਂਜੀ, ਫੋਰੈਂਸਿਕ ਐਫਐਸਐਲ ਲੈਬ ਤੋਂ।
ਜਿਹੜੀ ਮੋਹਾਲੀ ਆ ਉਹ?
ਸਰ, ਉੱਥੇ ਵੀ ਹੈਗੀ ਹੈ ਸਰ ਜੀ ਪਹਿਲੋਂ ਅਸੀਂ
ਉਹ ਮੈਨੂੰ ਦੇ ਦਿਓ, ਮੈਂ 24 ਘੰਟੇ 'ਚ ਕਢਾ ਦਿੰਦਾ।
ਕਰਵਾ ਦਾਂਗੇ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ। ਕਰਵਾ ਲੈਂਦੇ ਜੀ ਅਸੀਂ।
ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਏ ਉਹਨਾਂ ਨੇ।
ਹਾਂਜੀ ਹਾਂਜੀ ਸਰ, ਉਹ ਕਰਵਾ ਲੈਣਾ ਅਸੀਂ, ਕਰਵਾ ਲਾਂਗੇ।
ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਗ੍ਰਿਫਤਾਰੀ ਦੇ ਆਦੇਸ਼ ਦੇ ਦਿੱਤੇ ਕਿ ਗ੍ਰਿਫਤਾਰ ਕੀਤਾ ਜਾਵੇ 8 ਦਿਨਾਂ ਦੇ ਅੰਦਰ।
ਮੈਂ ਆਪਣੇ ਵੱਲੋਂ ਕਾਨੂੰਨੀ ਕਾਰਵਾਈ ਦੇ ਜਿਹੜੇ ਹੈਗੇ ਆ, ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦਾ, ਉਹ ਕਾਰਵਾਈਆਂ ਕਰਨ ਦੇ ਲਈ ਪੰਜਾਬ ਪੁਲਿਸ ਨੂੰ ਜਿਹੜੇ ਹੈਗੇ ਆ ਉਹ ਡਾਇਰੈਕਸ਼ਨਸ ਔਰ ਸੁਜੈਸ਼ਨਸ ਦਿੱਤੇ ਨੇ ਕਿ ਜਿਹੜੇ ਜਦੋਂ ਪਰਚਾ ਦਰਜ ਹੋ ਗਿਆ, ਮਾਨਯੋਗ ਸਾਬਕਾ ਗ੍ਰਹਿ ਮੰਤਰੀ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਜੋ ਬੋਲਿਆ ਗਿਆ, ਉਹਦੇ ਨਾਲ ਸਮੁੱਚੇ ਪੰਜਾਬ ਦਾ ਸਾਡਾ ਬਾਲਮੀਕੀ ਮਜ਼੍ਹਬੀ ਸਿੱਖ ਭਾਈਚਾਰਾ ਔਰ ਸਮੁੱਚੇ ਅਨੁਸੂਚਿਤ ਜਾਤੀਆਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ਼ ਜਿਹੜਾ ਆ ਉਹ ਤਾਂ ਹੈਗਾ ਹੀ ਹੈਗਾ, ਲੇਕਿਨ ਜਿਹੜਾ ਅਕੋਰਡਿੰਗ ਟੂ ਦਾ ਲਾ ਆ, ਆਪਾਂ according to the law scheduled caste community ਨਾਲ ਸੰਬੰਧਿਤ ਗੁਰੂਆਂ, ਮਹਾਪੁਰਸ਼ਾਂ, ਪ੍ਰਮੁੱਖ ਸ਼ਖਸੀਅਤਾਂ, ਪ੍ਰਤੀਕਾਂ ਔਰ ਨਿੱਜੀ ਤੌਰ ਤੇ ਸ਼ਡਿਊਲ ਕਾਸਟ ਦੇ ਕਿਸੇ ਵੀ ਇਨਸਾਨ ਦੇ ਬਾਰੇ, ਮਨੁੱਖਤਾ ਦੇ ਬਾਰੇ ਅਸੀਂ ਕੋਈ ਵੀ ਇਹੋ ਜਿਹੀਆਂ ਟਿੱਪਣੀਆਂ ਨਹੀਂ ਕਰ ਸਕਦੇ ਜਿਨ੍ਹਾਂ ਦੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੇ ਪ੍ਰਤੀਕਾਂ ਦਾ, ਸਨਮਾਨਾਂ ਦਾ, ਗੁਰੂਆਂ ਦਾ, ਮਹਾਪੁਰਸ਼ਾਂ ਦਾ, ਪ੍ਰਮੁੱਖ ਸ਼ਖਸੀਅਤਾਂ ਦਾ ਜਾਂ ਇੰਡੀਵਿਜੂਅਲ ਅਨੁਸੂਚਿਤ ਜਾਤੀ ਵਰਗ ਦੇ ਸ਼ਾਨ, ਉਹਦੀ ਸ਼ਾਨ ਦੀ ਜਾਂ ਉਹਦੀ ਇੱਜ਼ਤ ਹੱਤਕ ਹੁੰਦੀ ਹੋਵੇ।
ਹੂੰ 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 ਜੀ ਹੂੰ ਜੀ ਹੂੰ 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 ਹੂੰ
ਆਪਾਂ ਸ਼ਬਦਾਵਲੀ ਜਿਹੜੀ ਆ ਉਹਦੀ ਢੁਕਵੀਂ ਵਰਤੋਂ ਕਰੀਏ।
ਹੂੰ
ਇਸੇ ਕਰਕੇ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਫਾਲੋ ਅਪ ਕਰ ਰਹੇ ਹਾਂ, ਤਾਂ ਜੋ ਪੰਜਾਬ ਦੀਆਂ ਸਾਰੀਆਂ ਪ੍ਰਮੁੱਖ ਜਿਹੜੀਆਂ ਪੋਲੀਟੀਕਲ ਪਾਰਟੀਆਂ ਆ, ਉਹਨਾਂ ਦੇ ਵੱਡੇ ਸਤਿਕਾਰਯੋਗ ਸਾਰੇ ਲੀਡਰ ਵਾ, ਉਹ ਅਨੁਸੂਚਿਤ ਜਾਤੀ ਵਰਗਾਂ ਬਾਰੇ ਆਪਣੀ ਸੋਚ ਜਿਹੜੀ ਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੀ ਸੋਚ ਕਰਨ, ਮਾਨਸ ਕੀ ਜਾਤੀ ਸਭ ਏਕੇ ਪਹਿਚਾਨਬੋ, ਜਾਂ ਸੰਵਿਧਾਨ ਦੇ ਵਿੱਚ ਜੋ ਦਰਜ ਹੈ ਆਰਟੀਕਲ 14, 15, 16, 17 ਕਿ ਪੰਜ ਵਿਤਕਰੇ ਨਹੀਂ ਹੋਣਗੇ।
ਹੂੰ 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 ਹੂੰ।